ਤਾਂ ਮੈਨੂੰ ਤਾਂ ਬਹੁਤ ਹੀ ਵਧੀਆ ਲੱਗਿਆ ਐਂਡ ਮੈਂ ਆਹ ਦੇਖਿਆ ਕਿ ਸਾਰਿਆਂ ਨੇ ਸ਼ਾਂਤੀ ਨਾਲ ਫ਼ਿਲਮ ਦੇਖੀ, ਪੂਰੇ ਧਿਆਨ ਨਾਲ ਫ਼ਿਲਮ ਦੇਖੀ। ਸੋ ਕੋਈ ਆਪਦੇ ਮੋਬਾਈਲ ਤੇ ਨਹੀਂ ਸੀ, ਕੋਈ ਵਾਸ਼ਰੂਮ ਨਹੀਂ ਭੱਜ ਰਿਹਾ ਸੀ। ਸੋ ਸਾਰਿਆਂ ਦਾ thank you ਕਿ ਤੁਸੀਂ, ਮੈਨੂੰ ਲੱਗਦਾ ਹੈ ਕਿ ਫ਼ਿਲਮ ਇੰਜੋਏ ਕੀਤੀ ਹੈ।
ਨੀਰੂ ਬਾਜਵਾ ਦਾ ਮੈਜਿਕ ਉਹ ਬਹੁਤ ਕਮਾਲ ਸੀ ਇਸ ਫਿਲਮ ਦੇ ਵਿੱਚ।
ਮੈਂ I think ਹੁਣ ਮਤਲਬ ਸਾਰੀਆਂ ਹੀ ਚੂਜ਼ ਕਰਦੇ ਆ, ਮਤਲਬ ਅਸੀਂ ਸਾਰੇ ਹੀ ਚੂਜ਼ ਕਰਦੇ ਹਾਂ ਆਪਾਂ ਕਿਹੜੀ ਫ਼ਿਲਮ ਕਰਨੀ ਆ, ਕਿਹੜੇ ਡਾਇਰੈਕਟਰ ਨਾਲ ਫ਼ਿਲਮ ਕਰਨੀ ਆ, ਕਿਹੜੇ ਹੀਰੋ ਨਾਲ ਫ਼ਿਲਮ ਕਰਨੀ ਆ। ਸੋ I think ਸਿਰਫ ਮੈਂ ਹੀ ਨਹੀਂ, ਸਾਰੇ ਹੀ ਮਤਲਬ they doing well.
ਜੀ, ਸਾਹਮਣੇ ਦੇਖ ਕੇ, ਸਾਹਮਣੇ ਦੇਖ ਕੇ।
ਹਾਂਜੀ।
ਭਾਈ, ਇੱਕ ਕੰਪਲੀਮੈਂਟ ਦੇ ਤੌਰ ਤੇ ਮੈਂ ਕਹਿਣਾ ਚਾਹੁੰਦਾ, ਜਗਦੀਪ ਭਾਜੀ।
ਹਾਂਜੀ।
ਕੁੜੀ ਦਾ ਮੈਨੂੰ ਬਹੁਤ ਸੋਹਣਾ ਲੱਗਿਆ ਜੀ ਕੰਮ, ਔਰ ਪਿੱਛੇ ਭਾਜੀ ਖੜੇ ਨੇ ਜੋ ਹੈ ਨਾ ਸ਼ੂਗਰ ਡੈਡੀ।
ਹਾਂਜੀ।
Sugar daddy.
Actually ਜਿਵੇਂ ਤੁਸੀਂ ਫ਼ਿਲਮ ਦੇਖੀ ਹੈ, ਐਕਚੁਅਲੀ ਸਾਰੇ ਕਿਰਦਾਰਾਂ ਦੀ ਪਿਕਚਰ ਹੈ ਨਾ, ਹਰ ਬੰਦੇ ਨੇ ਆਪਣਾ ਆਪਣਾ ਪਾਰਟ ਬਹੁਤ ਵਧੀਆ ਤਰੀਕੇ ਨਾਲ ਨਿਭਾਇਆ ਹੈ। ਸੋ ਕੱਲ ਤੋਂ ਪਿਕਚਰ ਸਿਨੇਮਾ ਘਰਾਂ ਵਿੱਚ ਆ ਜਾਣੀ ਹੈ। ਸੋ ਤੁਸੀਂ ਸਾਡਾ ਟ੍ਰੇਲਰ ਦੇਖੋ, ਗਾਣੇ ਦੇਖੋ ਤੇ ਆਪਣੇ ਸਾਰੇ ਪਰਿਵਾਰ ਨਾਲ, ਆਪਣੇ ਯਾਰਾਂ ਦੋਸਤਾਂ ਨਾਲ ਜਾ ਕੇ ਇਹ ਫ਼ਿਲਮ ਇੰਜੋਏ ਕਰੋ।
ਉਹ ਤਾਂ ਤੁਸੀਂ ਭਾਜੀ ਕਿੱਥੋਂ ਲੈ ਕੇ ਆਏ ਹੋ ਕਰੈਕਟਰ ਤੇ?
ਉਹ ਕੁੜੀ NSD ਤੋਂ ਪਾਸ ਆਊਟ ਹੈ ਜੀ, ਬਹੁਤ ਵਧੀਆ ਐਕਟਰ ਹੈ ਔਰ ਲੱਕੀਲੀ ਅਸੀਂ ਲੱਭ ਰਹੇ ਸੀਗੇ ਔਰ ਸਾਨੂੰ ਇੰਨਾ ਵਧੀਆ ਇੱਕ ਐਕਟਰ ਮਿਲਿਆ। ਤੇ ਛੋਟੀਆਂ ਛੋਟੀਆਂ ਗੱਲਾਂ ਤੁਸੀਂ ਫ਼ਿਲਮ ਦੇ ਵਿੱਚ ਵੀ ਦੇਖੀਆਂ ਹੋਣੀਆਂ ਔਰ ਅਸੀਂ ਆਪ ਪਰਸਨਲੀ, ਮੈਂ ਆਪ ਜਾਂ ਬਾਕੀ ਸਾਰੀ ਟੀਮ ਨੇ ਵੀ ਉਹਨਾਂ ਤੋਂ ਬਹੁਤ ਕੁਝ ਸਿੱਖਿਆ।
ਜਗਦੀਪ ਭਾਜੀ ਇੱਕ
ਹਾਂਜੀ, ਹਾਂਜੀ। ਨਹੀਂ, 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 ਠੀਕ ਹੈ, ਠੀਕ ਹੈ।
Continue please.
ਬਸ, ਬਸ, ਠੀਕ ਹੈ ਭਾਜੀ।
ਲੱਗਦਾ ਵੀ ਹੁਣ ਇੱਕ ਹੋਰ ਸਰਦਾਰ ਚਿਹਰਾ ਫ਼ਿਲਮ ਇੰਡਸਟਰੀ ਨੂੰ।
ਹਾਂ। ਨਹੀਂ, ਤੁਸੀਂ ਮਤਲਬ ਬਹੁਤ ਵਧੀਆ ਗੱਲ ਹੈ ਜੀ ਤੁਸੀਂ, ਕਿਉਂਕਿ ਸਾਨੂੰ ਇਹ ਸੀਗਾ ਕਿ ਪਹਿਲਾਂ ਤੁਸੀਂ ਉਹਨਾਂ ਦਾ ਕੰਮ ਦੇਖੋ, ਫਿਰ ਅਸੀਂ ਉਹਨਾਂ ਨੂੰ ਸਾਹਮਣੇ ਲੈ ਕੇ ਆਈਏ, ਕਿਉਂਕਿ ਬਹੁਤ ਸਾਰੇ ਨਵੇਂ ਮੁੰਡੇ ਆਉਂਦੇ ਆ, ਪਰ ਜਦੋਂ ਆਪਾਂ ਬਿਨਾਂ ਤਿਆਰੀ ਤੋਂ ਆਉਂਦੇ ਆ ਤਾਂ ਫਿਰ ਉਹ ਗੱਲ ਨਹੀਂ ਬਣਦੀ, ਹਨਾ। ਔਰ ਅਕਸਰ ਹੁੰਦਾ ਹੈ ਕਿ ਹੀਰੋ ਹੀਰੋ ਕਰਨਾ ਹੈ, ਬਟ ਉਹ ਮੁੰਡੇ ਦਾ ਤੁਸੀਂ ਕੰਮ ਦੇਖੋ, ਐਜ਼ ਏ ਐਕਟਰ ਉਹਨਾਂ ਨੇ ਇੰਨੇ ਸਾਲ ਆਪਣੇ ਆਪ ਤੇ ਕੰਮ ਕਰਕੇ ਆਪਣੇ ਆਪ ਨੂੰ ਸਟੈਬਲਿਸ਼ ਕੀਤਾ ਤੇ ਹੁਣ ਉਹਨਾਂ ਬਾਰੇ ਤੁਸੀਂ ਆਪਾਂ ਗੱਲ ਕਰ ਸਕਦੇ ਹਾਂ ਖੁੱਲ੍ਹ ਕੇ, ਔਰ ਤੁਹਾਨੂੰ ਵੀ ਸਵਾਦ ਆਊਗਾ ਉਹਨਾਂ ਦਾ ਕੰਮ ਦੇਖ ਕੇ ਔਰ ਉਹਨਾਂ ਨੂੰ ਜਾਣਨ ਲਈ ਕਿ ਇਹ ਬੰਦਾ ਕੌਣ ਹੈ, ਕਿੱਥੋਂ ਆਇਆ ਹੈ ਔਰ ਕਿੱਥੋਂ ਤੱਕ ਜਾਊਗਾ।
ਜੋ ਭਾਜੀ, ਜਦੋਂ ਵੀ ਆਪਾਂ ਆਪਣੇ ਕੰਮ ਨੂੰ ਟਾਈਮ ਦਿੰਦੇ ਆ ਜਾਂ ਕਿਤੇ ਵੀ ਜੌਬ ਕਰਦੇ ਆ ਤੇ ਪ੍ਰਮੋਸ਼ਨ ਹੁੰਦੀ ਹੁੰਦੀ ਆ ਨਾ, ਇਸ ਕੰਮ ਦੇ ਨਾਲ ਤੁਹਾਨੂੰ ਕੀ ਲੱਗਦਾ ਕਿ ਤੁਸੀਂ ਕਿੰਨੇ ਕੁ ਆਪਣੇ ਆਪ ਨੂੰ ਪ੍ਰਮੋਸ਼ਨ ਕੀਤੀ ਆ? ਔਰ ਤਾਨੀਆ ਦੀ ਵੀ ਮੈਂ ਖਾਸ ਤੌਰ ਤੇ ਕਹਿਣਾ ਚਾਹੁੰਦਾ ਕਿ ਇਹਨਾਂ ਦਾ ਕੰਮ ਤੁਹਾਨੂੰ ਇੱਕ ਸਟੈਪ ਹੋਰ ਅੱਗੇ ਲੱਗਿਆ ਨਾ। ਇਹਨਾਂ ਦੇ ਕਿਰਦਾਰ ਬਾਰੇ, ਇਹਨਾਂ ਦੀ ਅਦਾਕਾਰੀ ਬਾਰੇ, ਇਹਨਾਂ ਦੀ ਕਲਾਕਾਰੀ ਬਾਰੇ ਮੈਂ ਚਾਹੁੰਦਾ ਹਾਂ ਕਿ ਤੁਸੀਂ ਜ਼ਰੂਰ ਖਾਸ ਤੌਰ ਤੇ ਮੈਂਸ਼ਨ ਕਰੋ।
ਹਾਂ, ਕਿਉਂਕਿ ਤਾਨੀਆ ਨੇ ਔਰ ਮੈਂ, ਅਸੀਂ ਇਕੱਠੇ ਹੀ ਸਫ਼ਰ ਸ਼ੁਰੂ ਕੀਤਾ ਹੈ। ਕਿਸਮਤ ਸਾਡੀ ਪਹਿਲੀ ਫ਼ਿਲਮ ਸੀਗੀ ਇਕੱਠੇ, ਔਰ ਪਹਿਲਾਂ ਉਹ ਕਿਸ ਤਰੀਕੇ ਦੇ ਹੌਲੀ ਹੌਲੀ ਮਤਲਬ ਸਾਈਡ ਲਾਈਨ ਕਰੈਕਟਰ, ਫਿਰ ਸੈਕੰਡ ਲੀਡ, ਔਰ ਉਹਨਾਂ ਦੀ ਜਰਨੀ ਇੱਕ ਹਰ ਬੰਦੇ ਲਈ ਇਨਸਪਾਇਰਿੰਗ ਹੈ। ਤੁਸੀਂ ਉਹਨਾਂ ਤੋਂ ਬਹੁਤ ਕੁਝ ਸਿੱਖ ਸਕਦੇ ਹੋ। ਔਰ ਹੁਣ ਇਹ ਜਿਹੜਾ ਹੁਣ ਤੁਸੀਂ ਉਹਨਾਂ ਦਾ ਕੰਮ ਦੇਖ ਰਹੇ ਹੋ, ਇਸ ਤਰੀਕੇ ਦਾ ਕਰੈਕਟਰ ਉਹਨਾਂ ਨੇ ਕਦੇ ਨਹੀਂ ਕੀਤਾ। ਸੋ ਬਹੁਤ ਵਧੀਆ ਹੈ ਔਰ ਹੋਰ ਵੀ ਬਹੁਤ ਸਾਰੇ ਸ਼ੇਡਸ ਤੁਹਾਨੂੰ ਉਹਨਾਂ ਦੇ ਫਿਊਚਰ 'ਚ ਦੇਖਣ ਨੂੰ ਮਿਲਣਗੇ। ਤਾਂ ਪ੍ਰਾਊਡ ਹੁੰਦਾ ਹੈ ਕਿ ਕਦੇ ਕਿਸੇ ਬੰਦੇ ਤੇ ਤੁਸੀਂ ਵਿਸ਼ਵਾਸ ਕੀਤਾ ਸੀਗਾ ਔਰ ਅੱਜ ਉਹ ਆਪ ਇੰਨਾ ਕੈਪੇਬਲ ਹੈ ਕਿ ਉਹ ਪੂਰੀ ਫ਼ਿਲਮ ਆਪਣੇ ਮੋਢਿਆਂ ਤੇ ਚੁੱਕ ਸਕਦਾ ਹੈ।
ਜਗਦੀਪ ਭਾਈ,
ਸਕਰੀਨ ਆ ਜਿਹੜੀ ਜੋੜ ਕੇ ਰੱਖਦੀ ਆ ਸਟੋਰੀ ਦਰਸ਼ਕਾਂ ਨੂੰ ਸਕਰੀਨ ਦੇ ਨਾਲ, ਲੋਕ ਕਨੈਕਟਡ ਰਹਿੰਦੇ ਨੇ ਐਂਡ ਤੱਕ ਉਸ ਮੂਮੈਂਟ ਦੇ ਨਾਲ। ਇਹ ਹੋ ਸਕਦਾ ਸੀ ਕਿ ਸਲੋਟ ਥੋੜਾ ਹੋਰ ਵਧਾਇਆ ਜਾ ਸਕਦਾ ਸੀਗਾ, ਲੰਬੀ ਕੀਤੀ ਜਾ ਸਕਦੀ ਸੀ ਇਹਨਾਂ ਦੀ?
ਕਿਉਂਕਿ ਜਿਹੜੀਆਂ ਸਸਪੈਂਸ ਪਿਕਚਰਾਂ ਹੁੰਦੀਆਂ ਭਾਜੀ, ਉਹਨਾਂ ਨੂੰ ਆਪਾਂ ਬਹੁਤ ਲੰਬਾ ਨਹੀਂ ਖਿੱਚ ਸਕਦੇ, ਤਾਂ ਉਹਨੂੰ ਹੋਲਡ ਕਰਨਾ ਮੁਸ਼ਕਿਲ ਹੋ ਜਾਂਦਾ। ਸੋ ਜਿੰਨੇ ਕੁ ਫਿਲਮ ਦੀ ਡਿਮਾਂਡ ਸੀਗੀ, ਓਨਾ ਕੁ ਅਸੀਂ ਉਹਨੂੰ ਰੱਖਿਆ।
ਐਸਪੀ ਸਾਹਿਬ ਦੇ ਜਿਹੜੇ ਜਵਾਈ ਆ, ਉਹਨਾਂ ਦਾ ਕਰੈਕਟਰ ਬੜਾ ਵਧੀਆ ਸੀ। ਸਰਦਾਰ ਜੀ ਇੱਥੇ ਹੋਣੇ, ਉਹਨਾਂ ਦਾ ਕਰੈਕਟਰ ਕਿਆ ਬਾਤ ਹੈ। ਇਹਨਾਂ ਦਾ ਕਰੈਕਟਰ ਕਿਵੇਂ ਆਇਆ? ਬਹੁਤ ਅਲੱਗ ਜਿਹਾ ਕਰੈਕਟਰ ਤੁਸੀਂ ਲੱਭਿਆ।
ਸੋ ਇਹਨਾਂ ਨੇ, ਅਸੀਂ ਪਹਿਲਾਂ ਵੀ ਇੱਕ ਪਿਕਚਰ ਕੀਤੀ ਸੀ ਮੋਹ ਇਕੱਠੇ, ਹਨਾ, ਤਾਂ ਇਸ ਮੁੰਡੇ 'ਚ ਵੀ ਇੱਕ ਨੈਚੁਰਲ ਐਕਟਿੰਗ ਕੈਪੇਬਿਲਿਟੀ ਹੈਗੀ ਹੈ, ਬਹੁਤ ਵਧੀਆ ਐਕਟਰ ਹੈਗਾ ਔਰ ਮੈਨੂੰ ਲੱਗਦਾ ਹੈ ਕਿ ਇਹ ਸਾਡੀ ਇੰਡਸਟਰੀ 'ਚ ਅੱਗੇ ਆਉਣਾ ਚਾਹੀਦਾ। ਫਿਰ ਜਿਸ ਤਰੀਕੇ ਨਾਲ ਲਿਖਦੇ ਲਿਖਦੇ ਉਹ ਕਿਰਦਾਰ ਡਿਵੈਲਪ ਹੋਇਆ ਔਰ ਮੈਨੂੰ ਪੱਕੀ ਉਮੀਦ ਹੈ ਕਿ ਸਾਰਿਆਂ ਨੂੰ ਉਹਨਾਂ ਦਾ ਕੰਮ ਮੋਹ ਵਾਂਗੂ ਇਸ ਫਿਲਮ 'ਚ ਵੀ ਪਸੰਦ ਆਊਗਾ। ਸੋ ਮੈਂ
ਫਿਲਮ ਨਾ ਲਾਸਟ ਤੱਕ ਸਸਪੈਂਸ ਜਾਂ ਜਿਵੇਂ ਕਹਿੰਦੇ ਥੋੜਾ ਬਹੁਤ ਬਹੁਤ ਬਿਠਾ ਕੇ ਰੱਖਦੀ ਹੈ, ਲੱਗਦਾ ਵੀ ਨੈਕਸਟ ਪਾਰਟ ਵੀ ਕੁਝ ਨੈਕਸਟ ਕੁਝ ਆ ਸਕਦਾ ਹੈ।
ਹਾਂ, ਜ਼ਰੂਰ ਜੀ, ਜੇ ਦਰਸ਼ਕਾਂ ਨੂੰ ਫਿਲਮ ਪਸੰਦ ਆਉਂਦੀ ਹੈ, ਫਿਲਮ ਦਾ ਵਧੀਆ ਰਿਸਪੌਂਸ ਰਹਿੰਦਾ ਹੈ, ਤਾਂ ਫੋਰ ਸ਼ੋਰ।
ਆਉਣੀ ਆਉਣੀ ਹੈ ਜੀ।
ਸ਼ੁਕਰ ਹੈ ਜੀ, thank
Nisha ma'am the character ਬੜਾ ਸਰਪ੍ਰਾਈਜ਼ਿੰਗ ਸੀ ਔਰ ਇੰਨਾ ਹਿਡਨ ਕਿਵੇਂ ਰੱਖ ਲਿਆ ਤੁਸੀਂ? ਮਤਲਬ ਹਜੇ ਤੱਕ ਸਸਪੈਂਸ ਸੀਗਾ ਇਸ ਚੀਜ਼ ਦਾ।
ਐਕਚੁਅਲੀ ਨਿਸ਼ਾ ਮੈਮ ਦਾ ਮੈਂ ਵੈਸੇ thank you ਕਰਨਾ ਚਾਹੂੰਗਾ, ਕਿਉਂਕਿ ਉਹਨਾਂ ਨਾਲ ਨਿੱਕੇ ਜੈਲਦਾਰ ਤੋਂ ਸਾਡਾ ਇੱਕ ਬਹੁਤ ਵਧੀਆ ਰਿਲੇਸ਼ਨ ਹੈ ਔਰ ਹਮੇਸ਼ਾ ਹੀ ਜਦੋਂ ਜ਼ਰੂਰਤ ਹੁੰਦੀ ਹੈ, ਚਾਹੇ ਛੋਟਾ ਹੋਵੇ ਕਰੈਕਟਰ, ਵੱਡਾ ਹੋਵੇ, ਔਰ ਉਹਨਾਂ ਨਾਲ ਵੀ ਮੈਂ ਮੇਰੀਆਂ ਫਿਲਮਾਂ 'ਚ ਤੁਸੀਂ ਕਾਫੀ ਐਕਸਪੈਰੀਮੈਂਟ ਦੇਖੋਗੇ ਕੰਮ ਵਾਈਜ਼, ਔਰ ਹਮੇਸ਼ਾ ਇੱਕ ਫੋਨ ਤੇ ਆ ਜਾਂਦੇ ਆ ਮੈਮ, ਉਹ ਇਹ ਨਹੀਂ ਪੁੱਛਦੇ ਘੱਟ ਹੈ, ਵੱਧ ਹੈ। ਤੇ
ਬਈ ਇੱਕ ਹਰ ਹਰ ਜਿਹੜੀ ਇੱਕ ਕਲਾਕਾਰ ਹੈਗਾ ਫਿਲਮ ਦੇ ਵਿੱਚ, ਚਾਹੇ ਉਹਦੀ ਸਿੰਗਲ ਲਾਈਨ ਹੈ, ਉਹਦੇ ਨਾਲ ਬਹੁਤ ਇਨਸਾਫ ਹੋਇਆ। ਮੈਡਮ, ਉਸ ਦਿਨ ਵੀ ਤੁਸੀਂ ਬਹੁਤ ਇਮੋਸ਼ਨਲ ਹੋਏ ਸੀ ਟ੍ਰੇਲਰ ਲਾਂਚ ਤੇ। ਕੱਲੇ ਕੱਲੇ ਕਰੈਕਟਰ ਨਾਲ ਇਨਸਾਫ ਕਿਵੇਂ ਹੋ ਗਿਆ? ਚਾਹੇ ਉਹ ਗੋਲ ਗੱਪੇ ਵਾਲਾ ਸੀਗਾ ਜੀ, ਉਹ ਵੀ ਦਿਖਦਾ ਲੋਕਾਂ ਨੂੰ ਕਿ ਉਹ ਬੋਲਦਾ ਕਰੈਕਟਰ, ਇਹ ਕਿਵੇਂ ਪੋਸੀਬਲ ਹੋਇਆ?
ਐਕਚੁਅਲੀ ਇਸੇ ਲਈ ਉਹ ਜਿਹੜਾ ਤੁਸੀਂ ਉਦੋਂ ਵੀ ਇਮੋਸ਼ਨਲ ਪਾਰਟ ਵੀ ਦੇਖਿਆ, ਉਹ ਐਕਟਰਾਂ ਨੂੰ ਸ਼੍ਰੇਅ ਜਾਂਦਾ ਹੈ ਜੀ। ਜਦੋਂ ਤੁਹਾਡੇ ਲੀਡ ਐਕਟਰ ਬਿਲਕੁਲ ਇੰਟਰਫੇਅਰ ਨਹੀਂ ਕਰਦੇ, ਹਨਾ, ਇੱਕ ਟੀਮ ਹੋ ਕੇ ਅਸੀਂ ਕੰਮ ਕਰਦੇ ਹਾਂ, ਤਾਂ ਹਰ ਇੱਕ ਬੰਦੇ ਦਾ ਕੰਮ ਸਾਹਮਣੇ ਆਉਂਦਾ। ਨਹੀਂ ਤਾਂ ਕਈ ਵਾਰੀ ਇਹ ਹੋ ਜਾਂਦਾ ਕਿ ਯਾਰ ਇਹਦੀ ਜ਼ਰੂਰਤ ਨਹੀਂ ਹੈ, ਇਹਨੂੰ ਕੱਟ ਦਿਓ, ਇਹਨੂੰ ਕਿਉਂ ਬੋਲ ਰਿਹਾ। ਬਟ ਤੁਸੀਂ ਫਿਲਮ 'ਚ ਦੇਖਿਆ ਕਿ ਇਹ ਉਹਨਾਂ ਦੀ ਟੀਮ ਲੱਗੇ ਉਹਨਾਂ ਕਿਰਦਾਰਾਂ ਦੀ, ਇਹ ਨਹੀਂ ਹੈ ਕਿ ਇਹ ਦੋ ਕੁੜੀਆਂ ਅੱਡ ਹੈ, ਬਾਕੀ ਸਭ ਅੱਡ ਹੈ। ਸੋ ਉਹ ਹੈ ਕਿ ਉਹ ਤਾਂ ਪੂਰਾ ਕ੍ਰੈਡਿਟ ਇਹਨਾਂ ਦਾ ਹੈ ਜੀ।
ਜਿਵੇਂ ਭਾਜੀ ਆਪਾਂ ਮਤਲਬ ਬਹੁਤ ਖੁਸ਼ ਨਸੀਬ ਆ, ਅਸੀਂ ਬਹੁਤ ਖੁਸ਼ ਨਸੀਬ ਆ ਕਿ ਨੀਰੂ ਬਾਜਵਾ ਦੇ ਦੌਰ ਦੇ ਵਿੱਚ ਅਸੀਂ ਸਾਰੇ ਜੀ ਰਹੇ ਹਾਂ ਨਾ।
ਕਿਸੇ ਹੋਰ ਨੂੰ ਪੁੱਛ ਲਓ।
ਤੇ
ਲੈ
ਜਿਵੇਂ ਤੁਸੀਂ ਹਰਜੀਤਾ ਬਣਾਈ ਸੀ, ਉਹਨੂੰ ਬਹੁਤ ਐਪਰੀਸ਼ੀਏਟ, ਪਿਆਰ ਮਿਲਿਆ, ਉਹਨੂੰ ਨੈਸ਼ਨਲ ਅਵਾਰਡ ਵੀ ਮਿਲਿਆ, ਤੇ ਤੁਸੀਂ ਹਰਜੀਤਾ ਵਰਗੀ ਫਿਲਮ ਨੀਰੂ ਬਾਜਵਾ ਜੀ ਦੇ ਨਾਲ ਤਿਆਰੀ ਕਰ ਰਹੇ ਹੋ ਮਤਲਬ? ਹੋ ਸਕਦਾ ਇਦਾਂ ਤੇ ਕਰੋ ਨਾ ਭਾਜੀ ਫਿਰ ਤੁਸੀਂ ਯਾਰ
ਨਹੀਂ, ਇਹੋ ਜਿਹਾ ਹਜੇ ਤਾਂ ਕੁਝ ਨਹੀਂ ਸੋਚਿਆ ਜੀ। ਚਲੋ ਤੁਸੀਂ ਕੋਈ ਬੰਦਾ ਦੱਸਿਓ, ਕੋਈ ਇਹੋ ਜਿਹੀ ਲੇਡੀ ਦੱਸਿਓ ਜਿਹਦੇ ਤੇ ਆਪਾਂ ਸਪੋਰਟਸ ਬਾਇਓਪਿਕ ਬਣਾ ਸਕੀਏ।
ਫਿਲਮ ਬਣਾਈ। ਅਸੀਂ ਤੁਹਾਨੂੰ ਸੋਸ਼ਲ ਮੀਡੀਆ ਤੇ ਰੈਕਮੈਂਡ ਕਰਾਂਗੇ ਸਾਰੇ ਜਣੇ, ਰਾਈਟ?
ਠੀਕ ਹੈ ਜੀ, ਤੁਸੀਂ ਰეკਮੈਂਡ ਕਰਿਓ, ਅਸੀਂ ਜ਼ਰੂਰ।
ਪਰ ਮੈਨੂੰ ਲੱਗਦਾ ਨੀਰੂ ਬਾਜਵਾ ਦੇ ਉੱਪਰ ਹੀ ਫਿਲਮ ਬਣਨੀ ਚਾਹੀਦੀ ਹੈ।
ਹਾਂ।
ਤਾਨੀਆ ਜੀ, ਤੁਹਾਡੇ ਤੋਂ ਸਵਾਲ ਹੈ।
ਤੁਹਾਡੇ ਸੀਨੀਅਰ ਨੇ ਨੀਰੂ ਮੈਡਮ, ਕਿੱਦਾਂ ਦਾ ਐਕਸਪੀਰੀਅੰਸ ਸੀਗਾ? ਕਿਉਂਕਿ ਸਕਰੀਨ ਤੇ ਵੀ ਦਿਖਦਾ ਵਾ, ਤੁਹਾਡਾ ਪਰਸਨਲੀ ਐਕਸਪੀਰੀਅੰਸ ਕੀ ਰਿਹਾ ਇਸ ਫਿਲਮ ਨੂੰ ਲੈ ਕੇ ਨੀਰੂ ਮੈਡਮ ਦੇ ਨਾਲ ਖਾਸ ਤੌਰ ਤੇ?
ਪਹਿਲੇ ਤੇ I am blessed ਜੀ, ਮੈਨੂੰ ਨੀਰੂ ਮੈਮ ਨਾਲ ਕੰਮ ਕਰਨ ਦਾ ਮੌਕਾ ਮਿਲਿਆ। ਹਰ ਕਿਸੇ ਦੀ ਕਿਸਮਤ 'ਚ ਇਹ ਚੀਜ਼ ਨਹੀਂ ਲਿਖੀ ਹੁੰਦੀ ਐਂਡ I am really thankful ਕਿ ਉਹ ਇੰਨੇ ਕੋਆਪਰੇਟਿਵ ਨੇ, ਉਹਨਾਂ ਨੇ ਇੰਨੀ ਸਪੇਸ ਦਿੱਤੀ ਦੈਟ ਸਾਡੀ ਬੌਂਡਿੰਗ ਸਕਰੀਨ ਤੇ ਨਜ਼ਰ ਆਈ ਹੈ। So I am really thankful to you and this is a team film. So ਇਸ ਤੋਂ ਬਾਅਦ ਅਸੀਂ ਇੰਟਰਵਿਊਜ਼ 'ਚ ਬਹੁਤ ਕੁਝ ਬੋਲ ਚੁੱਕੇ ਹਾਂ। ਬਸ ਹੁਣ ਇਹੀ ਕਹਿਣਾ ਵੀ ਜੇ ਤੁਹਾਨੂੰ ਫਿਲਮ ਵਧੀਆ ਲੱਗੀ ਹੈ, ਤੁਸੀਂ ਵਰਡ ਆਫ ਮਾਊਥ ਨਾਲ ਜ਼ਰੂਰ ਲੋਕਾਂ ਨੂੰ ਦੱਸਿਓ, ਕਿਉਂਕਿ ਇਹੋ ਜਿਹੀ ਫਿਲਮ ਬਣਨ ਲਈ ਬਹੁਤ ਐਫਰਟ ਲੱਗਦਾ ਹੈ, ਐਫਰਟ ਲੱਗਦਾ ਐਂਡ ਰਿਸਕ ਇੰਨਾ ਵੱਡਾ ਹੁੰਦਾ ਹੈ। ਅਸੀਂ ਸਾਰੇ ਜਣੇ ਇਕਜੁੱਟ ਹੋ ਕੇ ਬਹੁਤ ਮਿਹਨਤ ਲਗਾ ਕੇ ਇਹ ਫਿਲਮ ਬਣਾਈ ਹੈ ਐਂਡ I hope ਤੁਹਾਨੂੰ ਸਾਰਿਆਂ ਨੂੰ ਪਸੰਦ ਆਈ ਹੋਏ ਤੇ ਬਾਹਰ ਸਾਰਿਆਂ ਨੂੰ ਜ਼ਰੂਰ ਦੱਸਿਓ।
ਸੀਕੁਅਲ ਦੀ ਵੇਟ ਕਰ ਸਕਦੇ ਹਾਂ, ਸੀਕੁਅਲ?
ਪਹਿਲੇ ਇਹਦਾ ਤੇ ਓਪਨਿੰਗ ਵੱਡੀ ਕਰਾਓ, 10-15 ਕਰੋੜ ਦੀ ਓਪਨਿੰਗ ਹੋਣੀ ਚਾਹੀਦੀ ਹੈ, ਫਿਰ ਸੀਕੁਅਲ ਜ਼ਰੂਰ ਆਏਗਾ।
ਲੱਗਦਾ ਵੀ ਜ਼ਰੂਰੀ ਹੋ ਗਿਆ, ਜੇ ਪੰਜਾਬੀ ਫਿਲਮਾਂ ਦੀ ਓਪਨਿੰਗ ਘੱਟ ਰਹਿ ਜਾਂਦੀ ਹੈ ਤਾਂ ਪ੍ਰੋਡਿਊਸਰ ਦੁਬਾਰਾ ਰਿਪੀਟ ਨਹੀਂ ਹੁੰਦਾ।
ਨਹੀਂ ਜੀ, ਇਹ ਕਿਉਂਕਿ ਬਿਜ਼ਨਸ ਹੈ ਫਿਲਮਾਂ ਦਾ, ਹਨਾ? ਜੇ ਫਿਲਮਾਂ ਚੱਲਣਗੀਆਂ, ਕੋਈ ਵੀ ਕੰਮ ਹੈ, ਸੋ ਬੰਦਾ ਉਦੋਂ ਹੀ ਕਰਦਾ ਜੇ ਉਹਦੇ 'ਚ ਉਹਨੂੰ ਪ੍ਰੋਫਿਟ ਹੈ। ਸੋ ਇਹ ਤਾਂ ਵਿਹਾਰੀ ਗੱਲ ਹੈ ਜੀ।
ਤੇ ਮੈਨੂੰ ਮੈਮ ਇੱਕ ਗੱਲ ਹੋਰ ਥੋੜਾ ਫਿਲਮ ਦੇ ਕੋਠੇ ਤੋਂ ਅਲੱਗ ਪੁੱਛ ਰਿਹਾ ਮੈਂ ਕਿ ਅਕਸਰ ਸਾਡੇ ਪੰਜਾਬੀ ਗਾਣੇ ਜੋ ਸੁਪਰ ਡੁਪਰ ਹਿੱਟ ਹੁੰਦੇ ਨੇ, ਉਹ ਹਿੰਦੀ ਦੇ ਵਿੱਚ ਰੀਮੇਕ ਹੋ ਜਾਂਦੇ ਉਹਨਾਂ ਦਾ, ਹਨਾ? ਤੇ ਹੁਣੇ ਰੀਸੈਂਟ ਜਿਹੜਾ ਗਾਣਾ ਪੂਰੇ ਇੰਡੀਆ ਦੇ ਵਿੱਚ ਵੇਖਿਆ ਗਿਆ ਆ ਤੇ ਉਹ ਰੀਮੇਕ ਹੋਇਆ ਆ, ਬਟ ਸਾਨੂੰ ਸਾਡੀ ਕੁਈਨ ਹੀ ਚਾਹੀਦੀ ਸੀ ਉਸ ਗਾਣੇ ਦੇ ਵਿੱਚ, ਤੇ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਅੱਛਾ,
ਮਤਲਬ ਇਹ ਸਾਰੇ ਪੰਜਾਬੀ ਕਹਿ ਰਹੇ ਨੇ, ਮੈਂ ਇਕੱਲਾ ਮੈਂ ਨਹੀਂ ਕਹਿ ਰਿਹਾ।
ਨਹੀਂ ਚਲੋ ਨਹੀਂ, ਕੋਈ ਨਾ, ਉਹ ਮੇਰਾ ਕੈਰੈਕਟਰ ਨਹੀਂ ਹੈਗਾ, ਠੀਕ ਹੈ, ਪਰ ਵੈਸੇ ਜਦੋਂ ਰੀਮੇਕ ਹੁੰਦੇ ਆ ਤਾਂ ਗੱਲ ਨਹੀਂ ਬਣਦੀ, ਬਣਦੀ ਨਹੀਂ।
ਗੱਲ ਬਣਦੀ ਨਹੀਂ ਨਾ ਜੀ, ਲੋਕ ਨੱਚੀ ਨਾਲ ਵੀ ਆਇਆ ਸੀਗਾ ਜੀ।
ਆਇਆ ਸੀ, ਆਈ ਨੋ, ਅਸੀਂ ਆਹੀ ਗੱਲ ਕਰ ਰਹੇ ਸੀ ਅੱਜ। ਸੋ ਪਰ ਠੀਕ ਹੈ, ਚਲੋ ਉਹਨਾਂ ਨੂੰ ਸਾਰਿਆਂ ਨੂੰ ਫਿਰ ਸਮਝ ਆ ਜਾਂਦੀ ਹੈ ਸ਼ਾਇਦ, ਪਤਾ ਹੈ।
ਬਟ ਕੋਈ ਨਹੀਂ, ਅਸੀਂ ਓਰੀਜਨਲ ਬਣਾਉਂਦੇ ਰਵਾਂਗੇ ਤੇ ਤੁਸੀਂ ਜੋ ਮਰਜ਼ੀ ਕਰੀ ਜਾਓ, ਰਾਈਟ?
ਯੈਸ, ਹਮੇਸ਼ਾ ਹਮੇਸ਼ਾ।
That's it. Thank you.
Thank you ਜੀ,
Thank you.
ਕੋਈ
Thank you
thank you.
ਦਿਲ ਦੇ ਵਿੱਚ ਕੋਈ ਗੱਲ ਹੈਗੀ ਤਾਂ ਕਰੋ ਤੁਸੀਂ ਵੀ।
so much.
ਇਹ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਪਿਆਰ ਤੇ ਬਹੁਤ ਬਹੁਤ, ਮਤਲਬ ਅਸੀਂ ਤੁਹਾਡਾ thank you ਕਰਦੇ ਹਾਂ, ਧੰਨਵਾਦ ਕਰਦੇ ਹਾਂ ਕਿ ਤੁਸੀਂ ਹਮੇਸ਼ਾ ਹੀ ਸਾਨੂੰ ਇੰਨਾ ਸਪੋਰਟ ਕਰਦੇ ਹੋ।
ਹਾਂਜੀ, ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਾਰਿਆਂ ਨੂੰ ਇਹੀ ਰਿਕੁਐਸਟ ਆ, ਤੁਸੀਂ ਸਾਰਿਆਂ ਨੇ ਬਹੁਤ ਇੰਜੋਏ ਕੀਤਾ ਹੋਊਗਾ ਅੰਦਰ I guess, ਤੇ ਹੁਣ ਸਾਰਿਆਂ ਦੀ ਸਪੋਰਟ ਦੀ ਲੋੜ ਆ। ਤੁਸੀਂ ਮਤਲਬ ਜਿੰਨਾ ਮੈਕਸਿਮਮ ਸ਼ੇਅਰ ਕਰ ਸਕਦੇ ਹੋ, ਸ਼ੇਅਰ ਕਰੋ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਇਹੀ ਕਹਿਣਾ ਚਾਹੂੰਗਾ, ਤੁਸੀਂ ਕੋਈ ਵੀ ਜਣਾ ਨਿਰਾਸ਼ ਨਹੀਂ ਹੋਵੋਗੇ। ਜਿਹੜਾ ਇੱਕ ਜਣਾ ਫਿਲਮ ਦੇਖ ਕੇ ਜਾਊਗਾ, ਉਹ ਅੱਗੇ ਰੈਫਰ ਹੀ ਕਰੂਗਾ। ਸੋ ਸਾਨੂੰ ਇਹੀ ਰਿਕਮੈਂਡੇਸ਼ਨ ਦੀ ਲੋੜ ਆ। ਬਾਕੀ ਜਗਦੀਪ ਵੀਰੇ ਨੇ ਦੱਸ ਹੀ ਦਿੱਤਾ।
ਗੁਰਬਾਜ ਭਾਜੀ, ਔਖਾ ਤਾਂ ਨਹੀਂ ਲੱਗਿਆ? ਜਗਦੀਪ ਭਾਜੀ ਵੱਡਾ ਨਾਮ ਨੇ ਇੰਡਸਟਰੀ ਦਾ, ਤੁਸੀਂ ਪਹਿਲੀ ਵਾਰ ਆ ਰਹੇ ਸੀ।
ਵੀਰੇ, ਮੇਰਾ ਇੱਥੇ ਖੜਨਾ, ਹਾਂ ਹਾਂਜੀ, ਕਾਈਂਡ ਆਫ।
ਡੈਬਿਊ ਹੀ ਹੈ ਤੁਹਾਡਾ?
ਵੈਸੇ ਮੇਰੀ ਦੂਜੀ ਫਿਲਮ ਆ, ਪਰ ਮੈਨੂੰ ਹੀ ਡੈਬਿਊ ਮੰਨਦਾ, ਕਿਉਂਕਿ ਮੈਂ ਬਹੁਤ ਤਿਆਰੀ ਨਾਲ ਆਇਆ ਸੀਗਾ। ਮੈਂ ਜਗਦੀਪ ਵੀਰੇ ਨਾਲ ਪਿਛਲੇ 2 ਕੁ ਸਾਲਾਂ ਤੋਂ ਵੀਰੇ ਨੂੰ ਚੇਜ਼ ਕਰ ਰਿਹਾ ਸੀ ਵੀ ਵੀਰੇ, ਤੁਹਾਡੇ ਨਾਲ ਕੰਮ ਕਰਨਾ। ਤਾਂ ਵੀਰੇ ਦਾ ਇਹੀ ਸੀਗਾ ਵੀ ਤੂੰ ਆਪਣਾ ਤਿਆਰੀ ਕਰ ਗੁਰਬਾਜ਼, ਫੇਰ ਹੀ ਆਪਾਂ ਕੁਝ ਕਰ ਸਕਦੇ ਹਾਂ। ਤਾਂ ਹੁਣ ਮੈਂ ਤਿਆਰੀ ਕੀਤੀ ਆ। ਬਾਕੀ ਤੁਸੀਂ ਸਾਰਿਆਂ ਨੇ ਦੱਸਣਾ ਕਿੱਦਾਂ ਲੱਗਿਆ।
ਵੈਰੀ ਗੁੱਡ, ਬਹੁਤ ਵਧੀਆ।
ਚਲੋ, thank you ਜੀ, thank you ਸਾਰਿਆਂ ਨੂੰ, thank you so much.
ਮੈਂ ਅੱਜ ਪਹਿਲੀ ਵਾਰ ਫਿਲਮ।